ਤੁਹਾਨੂੰ ਲੱਗਦਾ ਮੈਂ ਚੋਰ ਹਾਂ? ਨਹੀਂ, ਸੱਚੀ ਦੱਸੋ। ਪਰ ਤੁਹਾਨੂੰ ਪਤਾ ਹੈ ਕਿ ਕੁਝ ਚੋਰੀਆਂ ਚੰਗੇ ਲਈ ਵੀ ਕੀਤੀਆਂ ਜਾਂਦੀਆਂ ਨੇ। ਚੋਰੀ ਕਰਨਾ ਪਾਪ ਹੈ, ਗੁਨਾਹ ਹੈ, ਇਹਦੀ ਆਦਤ ਵੀ ਮਾੜੀ ਹੈ। ਪਰ ਮੇਰੀ ਇੱਕ ਆਦਤ ਹੈ, ਜੇ ਕੋਈ ਚੰਗੀ ਰੀਲ ਲੱਗਦੀ ਹੈ ਕੋਈ ਫੇਸਬੁੱਕ ਤੇ, ਇੰਸਟਾ ਤੇ, ਕਿਤੇ ਵੀ, ਕਿਉਂਕਿ ਕਿਤਾਬਾਂ ਦਾ ਤੇ ਹੁਣ ਲੋਕਾਂ 'ਚ ਸ਼ੌਂਕ ਘਟ ਗਿਆ ਪੜ੍ਹਨ ਦਾ, ਤੇ ਮੈਂ ਉਹ ਸੋਚਦਾ ਕਿ ਇਹਨੂੰ ਚੋਰੀ ਕਰਕੇ ਤੇ ਲੋਕਾਂ ਤੱਕ ਪਹੁੰਚਾ ਦਿੱਤਾ ਜਾਵੇ, ਆਪਣਾ ਰੰਗ ਦੇ ਕੇ, ਜੋ ਸਾਡਾ ਫਰਜ਼ ਹੈ। ਮੈਂ ਨਾ ਫੇਸਬੁੱਕ ਤੇ ਪੰਜਾਬੀ ਦੀਆਂ ਲਿਖਤਾਂ ਦੇ ਵਿੱਚ ਜੱਸੜ ਜੀ ਨੇ, ਇੱਕ ਪੇਜ ਹੈ ਹਮ ਰਾਖਤ ਪਾਤਸ਼ਾਹੀ ਦਾਵਾ, ਹਰਪ੍ਰੀਤ ਸਿੰਘ ਜਵੰਦਾ ਜੀ, ਤੇ ਅੱਜ ਜੱਸੜ ਜੀ ਦੀ ਫੇਸਬੁੱਕ ਤੋਂ ਨਾ ਇੱਕ ਵਾਕਿਆ ਪੜ੍ਹਿਆ, ਇਨਸੀਡੈਂਟ ਅੱਜ ਕੱਲ੍ਹ ਦਾ ਮਾਹੌਲ ਦਾ। ਮੇਰੇ ਕੋਲ ਰਿਹਾ ਨਹੀਂ ਗਿਆ ਕਿ ਕਿਉਂ ਨਾ ਇਹਨੂੰ ਇੱਕ ਕਹਾਣੀ ਨੁਮਾ ਰੰਗ ਦੇ ਕੇ, ਸ਼ਾਬਦਿਕ ਰੰਗ ਦੇ ਕੇ, ਵਿਚਾਰਾਂ ਦੀ ਗੱਲ ਕਰਕੇ ਤੁਹਾਡੇ ਨਾਲ ਸਾਂਝ ਪਾਈ ਜਾਵੇ। ਸਮੇਂ ਦੀ ਲੋੜ ਵੀ ਹੈ। ਇੱਕ ਰਮਨ ਭਿੰਡਰ ਜੀ ਦੀ ਇਹ ਗੱਲ ਹੈ, ਮੈਨੂੰ ਨਹੀਂ ਪਤਾ ਇਹ 'ਚ ਕਿੰਨਾ ਕੁ ਸੱਚ ਹੈ, ਉਹਨਾਂ ਨੇ ਕਿੱਥੋਂ ਲਈ, ਪਰ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਸੱਚ ਹੈ। ਇੱਕ ਕੁੜੀ ਮੁੰਡੇ ਦਾ ਵਿਆਹ ਦਾ ਜਿਹੜਾ ਮਸਲਾ ਹੈ, ਅੱਜ ਸਮਾਜ ਦੇ ਵਿੱਚ ਬੜਾ ਕੁਛ ਇੱਧਰ ਉੱਧਰ ਵਿਆਹ ਨੂੰ ਲੈ ਕੇ, ਕਿੰਨੇ ਲੋਕ ਇਸ ਲਵ ਮੈਰਿਜ ਦੀ ਬਲੀ ਚੜ੍ਹ ਗਏ, ਆਨਰ ਕਿਲਿੰਗ ਦੀ ਬਲੀ ਚੜ੍ਹ ਗਏ। ਕੁਝ ਇਹਦੇ ਨਾਲ ਸੰਬੰਧਿਤ ਹੈ, ਸੁਣਾਉਣਾ। ਕਾਲਜ ਦਾ ਦ੍ਰਿਸ਼ ਹੈ, ਮੁੰਡਾ ਬੈਠਾ ਹੋਇਆ, ਦੀਪ ਉਹਦਾ ਨਾਂ ਹੈ। ਇੱਕ ਬਲੀ ਤਪੀ ਗੁੱਸੇ 'ਚ ਜੱਸੀ ਆਉਂਦੀ ਉਹਦੇ ਕੋਲ। "ਇਹ ਸੀ ਤੇਰਾ ਘਿਨਾਉਣਾ ਚਿਹਰਾ, ਧੋਖੇਬਾਜ਼ਾ, ਤੂੰ ਮੇਰੇ ਨਾਲ ਇਹ ਕੀਤਾ ਜਿਹਨੇ ਤੇਰੇ ਲਈ ਸਭ ਕੁਝ ਵਾਰਤਾ। ਮੈਂ ਤੇਰੇ ਕਹਿਣ ਤੇ ਕਠਪੁਤਲੀ ਵਾਂਗ ਨੱਚਦੀ ਰਹੀ, ਤੇਰੀ ਮੁਹੱਬਤ ਦੇ ਵਿੱਚ ਭਿੱਜ ਕੇ। ਤੂੰ ਜਿੱਥੇ ਕਿਹਾ ਖਲੋ ਜਾ, ਮੈਂ ਖਲੋਤੀ, ਤੂੰ ਜਿੱਥੇ ਕਿਹਾ ਬਹਿ ਜਾ, ਮੈਂ ਬੈਠੀ। ਤੇਰੀ ਹਰ ਇੱਕ, ਹਰ ਇੱਕ ਰੀਝ ਪੂਰੀ ਕੀਤੀ, ਉੱਥੇ ਘੁੰਮੇ, ਇੱਥੇ ਚੱਲੇ, ਪਰ ਤੇਰੇ ਅੰਦਰ ਇੰਨਾ ਖੁਦਗਰਜ਼, ਬੇਈਮਾਨ ਤੇ ਕਮੀਨਾ ਚਿਹਰਾ ਲੁਕਿਆ ਸੀ, ਮੈਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ। ਮੈਂ ਤੇ ਤੇਰੀ ਮੁਹੱਬਤ ਦੇ ਵਿੱਚ ਪਾਗਲ ਸਾਂ ਕਿ ਮੈਨੂੰ ਤੇਰਾ ਇਹ ਕਮੀਨਾ ਚਿਹਰਾ ਨਹੀਂ ਦਿਖਿਆ।
ਤੂੰ ਮੈਨੂੰ ਦੱਸੇ ਬਿਨਾਂ ਕਿਤੇ ਹੋਰ ਰਿਸ਼ਤਾ ਕਰਵਾ ਰਿਹਾ ਤੇ ਮੈਂ ਪਾਗਲ ਤੇਰੇ ਪਿੱਛੇ ਆਪਣੇ ਘਰਦਿਆਂ ਨਾਲ ਲੜ ਰਹੀ, ਉਹਨਾਂ ਅੱਗੇ ਸਵਾਲ ਜਵਾਬ ਕਰਦੀ, ਮੈਂ ਉਹਨਾਂ ਨਾਲ ਬੋਲਣ ਲੱਗ ਪਈ, ਉਹਨਾਂ ਦੇ ਅੱਗੇ ਬੋਲਣ ਲੱਗ ਪਈ। ਮੇਰੇ ਭਰਾ ਮੈਨੂੰ ਬੁਰੀਆਂ ਅੱਖਾਂ ਨਾਲ ਵੇਖਦੇ ਨੇ ਕਿ ਇਹ ਜ਼ਬਾਨ ਲੜਾਉਂਦੀ। ਤੇਰੇ ਕਰਕੇ ਮੈਂ ਸਭ ਕੁਝ ਛੱਡਿਆ, ਤੇਰੇ ਕਰਕੇ ਮੈਂ ਪੜ੍ਹਾਈ 'ਚ ਕੋਰਸ ਲਿਆ ਤੇ ਤੂੰ ਮੈਨੂੰ ਧੋਖਾ ਦੇ ਰਿਹਾ। ਆ ਲੈ ਫੜ, ਅੱਜ ਤੋਂ ਬਾਅਦ ਆਪਣੀ ਸ਼ਕਲ ਨਾ ਵਿਖਾਈ ਮੈਨੂੰ ਧੋਖੇਬਾਜ਼ਾ। ਜੱਸੀ ਗੁੱਸੇ ਦੇ ਵਿੱਚ ਉਹਦੀ ਮੁਹੱਬਤ ਦੀ ਨਿਸ਼ਾਨੀ ਕਿਤਾਬ ਮਨਦੀਪ ਦੇ ਅੱਗੇ ਸੁੱਟ ਕੇ ਤੇ ਧਰਤੀ ਦੀ ਹਿੱਕ ਆਪਣੇ ਪੈਰਾਂ ਨਾਲ ਲਤਾੜਦੀ ਲਤਾੜਦੀ ਗੁੱਸੇ ਚਲੀ ਗਈ। ਮਨਦੀਪ ਨੇ ਕਿਤਾਬ ਚੁੱਕੀ, ਮੁਹੱਬਤਾਂ ਦੀ ਕਿਤਾਬ ਸੀ ਉਹ। ਕੁਝ ਪੰਨੇ ਫਰੋਲੇ, ਯਾਦਾਂ ਦੀ ਅਲਮਾਰੀ 'ਚ ਚਲਾ ਗਿਆ ਤੇ ਉਹ ਪਲ ਨੂੰ ਯਾਦ ਕੀਤਾ। ਕੁਝ ਦਿਨ ਪਹਿਲਾਂ, ਕੋਈ 5-6 ਦਿਨ ਪਹਿਲਾਂ, ਆਪਣੇ ਘਰੇ ਬੈਠਾ ਰੋਟੀ ਖਾ ਰਿਹਾ ਸੀ ਦੀਪ। ਦਰਵਾਜ਼ਾ ਖੁੱਲ੍ਹਾ ਸੀ। ਅਚਾਨਕ ਕੁੰਡਾ ਖੜਕਦਾ, ਇੱਕ ਸਰਦਾਰ ਜੀ ਅੰਦਰ ਤੁਰੇ ਆਉਂਦੇ ਆ। ਮਨਦੀਪ ਰੋਟੀ ਦੀ ਬੁਰਕੀ ਅੱਧ 'ਚ ਪਾ ਕੇ ਤੇ ਪਛਾਣ ਰਿਹਾ, ਓ ਇਹ ਤੇ ਜੱਸੀ ਦੇ ਫਾਦਰ ਨੇ, ਜੱਸੀ ਦੇ ਪਿਤਾ ਜੀ। ਅੰਦਰੋਂ ਅੰਦਰ ਮਨ ਡਰਨ ਵੀ ਲੱਗ ਪਿਆ। ਠਠੰਬਰ ਜੇ ਗਿਆ, ਰੋਟੀ ਅੱਧ ਦੀ ਅੱਧ ਵਿਚਾਲੇ ਪਰੇ ਰੱਖ ਕੇ ਵੇਖਣ ਲੱਗ ਪਿਆ। ਜੱਸੀ ਨੇ ਮੋਬਾਈਲ ਦੇ ਵਿੱਚ ਆਪਣੇ ਪਿਤਾ ਜੀ ਨੇ ਫੋਟੋਆਂ ਵਿਖਾਈਆਂ ਸੀ। ਸਾਹਮਣੇ ਆ ਕੇ ਬੈਠ ਗਏ। ਬੈਠੋ। ਮਨਦੀਪ ਡਰਿਆ ਜਿਹਾ ਬੈਠਾ ਸੀ। ਕਹਿੰਦੇ, ਮਨਦੀਪ ਸਿੰਘ ਤੇਰਾ ਨਾਂ ਹੈ? ਹਾਂਜੀ। ਅਚਾਨਕ ਉਹਨਾਂ ਆਪਣੀ ਪੱਗ ਲਾਹ ਕੇ ਤੇ ਮਨਦੀਪ ਦੇ ਪੈਰਾਂ 'ਚ ਰੱਖਤੀ। ਇਹ ਕੀ ਕਰ ਰਹੇ ਹੋ ਤੁਸੀਂ? ਮੇਰੀ ਇੱਜ਼ਤ ਤੇਰੇ ਹੱਥ 'ਚ ਹੈ, ਤੂੰ ਸਾਡੀ ਇੱਜ਼ਤ ਨੂੰ ਬਚਾ ਸਕਦਾ ਹੈ। ਮੈਨੂੰ ਪਤਾ ਕਿ ਮੈਂ ਇਹ ਜਾਤ ਬਰਾਦਰੀ ਨੂੰ ਨਹੀਂ ਮੰਨਦਾ, ਪਰ ਸਮਾਜ ਤੇ ਮੰਨਦਾ ਹੈ ਨਾ। ਵੇਖੋ, ਜੱਸੀ ਨੇ ਜਿੱਦ ਕਰਾ ਲਈ ਹੈ, ਉਹ ਬਾਰ-ਬਾਰ ਸਾਨੂੰ ਧਮਕੀ ਦਿੰਦੀ ਹੈ ਕਿ ਮੈਂ ਭੱਜ ਕੇ ਵਿਆਹ ਕਰਾ ਲੈਣਾ।
ਸਾਡੇ ਪਰਿਵਾਰ 'ਚ ਕਿਸੇ ਨੇ ਲਵ ਮੈਰਿਜ ਨਹੀਂ ਕਰਾਈ, ਸਾਰੇ ਥੂ ਥੂ ਕਰਦੇ ਨੇ। ਮੈਂ ਮਜਬੂਰ ਬਾਪ ਹਾਂ, ਆਪਣੀ ਪੱਗ ਤੇਰੇ ਪੈਰਾਂ ਹੇਠ ਰੱਖੀ ਹੈ। ਪੁੱਤਰ, ਤੂੰ ਚਾਹਵੇ ਤੇ ਭਰਾਵਾਂ ਨੂੰ ਆਪਣੀ ਭੈਣ ਤੇ ਪਿਓ ਨੂੰ ਇੱਕ ਧੀ ਬਖਸ਼ ਸਕਦਾ। ਵੇਖ, ਅਸੀਂ ਸਭ ਕੁਝ ਬਰਦਾਸ਼ਤ ਕਰ ਲਾਂਗੇ, ਪਰ ਰਿਸ਼ਤੇਦਾਰਾਂ ਦੇ ਤਾਨੇ ਨਹੀਂ ਜੀਣ ਦਿੰਦੇ। ਉਹਦੇ ਭਰਾ ਕਹਿੰਦੇ ਨੇ ਕਿ ਜੇ ਇਹਨੇ ਭੱਜ ਕੇ ਵਿਆਹ ਕਰਾਇਆ ਤੇ ਅਸੀਂ ਜੀਂਦੇ ਜੀ ਮਰ ਜਾਂਗੇ, ਕੁਝ ਖਾ ਕੇ ਮਰ ਜਾਂਗੇ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਮਨਦੀਪ ਠਠੰਬਰਿਆ ਬੈਠਾ ਸੀ ਕਿ ਕੀ ਕਰੇ। ਉਹ ਕਹਿੰਦੇ, ਵੇਖ, ਅਸੀਂ ਧੀਆਂ ਵਾਲੇ, ਜੇ ਤੁਹਾਡੇ ਵੀ ਧੀ ਭੈਣ ਹੋਈ, ਇਸ ਤਰ੍ਹਾਂ ਹੋਇਆ ਤੇ ਸਮਾਜ ਕੀ ਕਹੇਗਾ? ਉਹ ਕਹਿੰਦੀ ਹੈ ਕਿ ਭੱਜ ਕੇ ਵਿਆਹ ਕਰਾ ਲੈਣਾ। ਇੱਕ ਬਾਪ ਦੀ ਹਾਲਤ ਤੇ ਸੋਚ ਕੇ ਵੇਖੋ, ਰਿਸ਼ਤੇਦਾਰਾਂ ਨੇ ਸਾਨੂੰ ਤਾਨੇ ਮਾਰ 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 ਦੇਣਾ। ਮੇਰੀ ਪੱਗ ਤੇਰੇ ਪੈਰਾਂ ਹੇਠ। ਉਹ ਜਦੋਂ ਤਰਲੇ ਮਾਰ ਰਹੇ ਸੀ ਤੇ ਮਨਦੀਪ ਦੀ ਨਜ਼ਰ ਆਪਣੀ ਭੈਣ ਵੱਲ ਗਈ ਜੋ ਬਾਹਰ ਖੜੀ ਸੀ। ਮਨਦੀਪ ਨੇ ਬਹੁਤ ਗਹਿਰਾ ਸੋਚ ਕੇ ਉਹਨਾਂ ਦੀ ਪੱਗ ਵਾਪਸ ਉਹਨਾਂ ਦੇ ਸਿਰ ਤੇ ਰੱਖ ਦਿੱਤੀ। ਹੱਥ ਜੋੜ ਕੇ ਕਿਹਾ, ਪਿਤਾ ਜੀ, ਤੁਹਾਡੀ ਇੱਜ਼ਤ ਮੇਰੀ ਇੱਜ਼ਤ ਹੈ। ਮੈਂ ਇੱਕ ਪਿਓ ਤੋਂ ਧੀ ਤੇ ਭਰਾਵਾਂ ਤੋਂ ਭੈਣ ਨਹੀਂ ਵਿਛੜਨ ਦੇਵਾਂਗਾ। ਤੁਸੀਂ ਜੋ ਕਹਿੰਦੇ ਹੋ ਉਹੀ ਹੋਏਗਾ। ਪੁੱਤਰਾ, ਤੂੰ ਕਿਤੇ ਹੋਰ ਵਿਆਹ ਕਰਾ ਲੈ, ਤੂੰ ਮੈਨੂੰ ਮਾਫ ਕਰੀਂ, ਤੂੰ ਮੈਨੂੰ ਬਾਪ ਨੂੰ ਸਮਝ ਸਕਦਾ ਹੈ ਨਾ ਜੋ ਮੈਂ ਕਹਿਣਾ ਚਾਹ ਰਿਹਾ। ਮੈਂ ਦਿਲਾਸਾ ਦਿੱਤਾ, ਤੁਹਾਡੀ ਇੱਜ਼ਤ ਦਾ ਵਾਲ ਵੀ ਵਿੰਗਾ ਨਹੀਂ ਹੋਏਗਾ, ਤੁਸੀਂ ਬੇਫਿਕਰ ਹੋ ਜਾਓ। ਮੈਂ ਜੱਸੀ ਦੇ ਮਨ 'ਚ ਕਿਤੇ ਹੋਰ ਵਿਆਹ ਕਰਾ ਕੇ ਇੰਨੀ ਨਫ਼ਰਤ ਪੈਦਾ ਕਰ ਦਿਆਂਗਾ ਕਿ ਉਸ ਨੂੰ ਮੈਂ ਇੰਨਾ ਬੁਰਾ ਲੱਗਾਂਗਾ ਕਿ ਉਹ ਮੈਨੂੰ ਸਾੜਨ ਦੇ ਲਈ ਆਪਣੇ ਘਰ ਵਾਲੇ ਨਾਲ ਖੁਸ਼ ਰਹੇਗੀ। ਤੁਸੀਂ ਬੇਫਿਕਰ ਹੋ ਜਾਓ। ਉਹ ਹੱਥ ਜੋੜ ਕੇ ਚਲੇ ਗਏ। ਮਨਦੀਪ ਨੂੰ ਮਹਿਸੂਸ ਹੋ ਰਿਹਾ ਸੀ ਕਿ ਭਾਵੇਂ ਮੈਂ ਧੋਖਾ ਕੀਤਾ, ਪਰ ਇੱਕ ਪਿਓ ਦੀ ਇੱਜ਼ਤ ਧੋਖੇ ਨਾਲੋਂ ਕਿਤੇ ਕੀਮਤੀ ਸੀ। ਪਿਆਰ, ਲਵ ਮੈਰਿਜ, ਅੱਜ ਸਮਾਜ ਕਿੰਨੀਆਂ ਬਲੀਆਂ ਲੈ ਚੁੱਕਾ ਹੈ ਇਸ ਆਨਰ ਕਿਲਰ ਦੀਆਂ, ਲਵ ਮੈਰਿਜ ਦੀਆਂ। ਪਰ ਜਿੱਥੇ ਮਾਂ ਪਿਓ ਨੂੰ ਰੁਸਾ ਕੇ, ਭਰਾਵਾਂ ਨੂੰ ਰੁਸਾ ਕੇ ਕੀਤਾ ਜਾਵੇ, ਉਹ ਕਦੇ ਵੀ ਸਿਰੇ ਨਹੀਂ ਚੜ੍ਹਦਾ ਵਿਆਹ। ਮਨ 'ਚ ਕਿਤੇ ਨਾ ਕਿਤੇ ਪੀੜ, ਤੌਖਲਾ, ਉਹ ਝੂਰਨਾ ਬਣਿਆ ਰਹਿੰਦਾ ਹੈ। ਭਰਾਵਾਂ ਦੀ ਸਾਰੀ ਉਮਰ ਲੋੜ ਹੁੰਦੀ ਹੈ ਭੈਣਾਂ ਨੂੰ, ਪਿਓ ਦੀ ਸਾਰੀ ਉਮਰ ਲੋੜ ਹੁੰਦੀ ਹੈ। ਮਹਿਸੂਸ ਉਦੋਂ ਹੁੰਦਾ ਹੈ ਜਦੋਂ ਕੋਈ ਚਲਾ ਜਾਵੇ। ਇਹ ਤੇ ਭਾਵੁਕਤਾ ਦੀ ਖੇਡ ਹੈ। ਹਾਂ, ਪਿਆਰ ਜ਼ਰੂਰੀ ਨਹੀਂ ਹੈ ਕਿ ਜਿਹਨੂੰ ਤੁਸੀਂ ਕਰੋ ਤੁਹਾਨੂੰ ਮਿਲ ਜਾਏ। ਇਹ ਜ਼ਰੂਰੀ ਹੈ ਕਿ ਪਿਆਰ ਸਾਰੀ ਉਮਰ ਇੱਕ ਨਾਲ ਹੋਣਾ ਚਾਹੀਦਾ ਹੈ। ਸੋ ਰਮਨ ਭਿੰਡਰ ਜੀ ਦੀ ਇਹ ਫੇਸਬੁੱਕ ਤੋਂ ਭਾਵੁਕਤਾ ਭਰੀ ਕਹਾਣੀ, ਜੋ ਬਹੁਤ ਵੱਡਾ ਉਪਦੇਸ਼ ਦਿੰਦੀ ਅੱਜ ਦੇ ਸਮਾਜ ਦੇ ਲੋਕਾਂ ਨੂੰ, ਜਿਹੜੇ ਨੌਜਵਾਨ ਭਟਕ ਕੇ ਭਾਵੁਕਤਾ ਚ ਆ ਕੇ ਨਾ ਆਹ ਵੇਖਦੇ ਨੇ ਨਾ ਤਾਂ ਵੇਖਦੇ ਨੇ ਤੇ ਆਪਣੇ ਪਿਓ ਦੀ ਪੱਗ ਤੇ ਦਾਗ ਲਾ ਦਿੰਦੇ ਨੇ। ਉਹਨਾਂ ਲਈ ਇਹ ਬਹੁਤ ਵੱਡਾ ਸਬਕ ਸੀ। ਮੈਨੂੰ ਅੱਛੀ ਲੱਗੀ। ਤੁਹਾਨੂੰ ਜੇ ਚੰਗੀ ਲੱਗੀ ਹੋਵੇ ਤੇ ਜ਼ਰੂਰ ਇਸ ਨੂੰ ਰੱਜ ਕੇ ਸ਼ੇਅਰ, ਦੱਬ ਕੇ ਲੋਕਾਂ ਤੱਕ ਪਹੁੰਚਾਉਣਾ, ਕਿਉਂਕਿ ਇਹਦੇ ਵਿੱਚ ਇੱਕ ਸੁਨੇਹਾ ਹੈ। ਤੇ ਮੈਂ ਸ਼ੁਕਰਗੁਜ਼ਾਰ ਹਾਂ ਜੱਸੜ ਜੀ ਦਾ, ਰਮਨ ਭਿੰਡਰ ਜੀ ਦਾ, ਕਿ ਜਿਨ੍ਹਾਂ ਨੇ ਇੰਨੀਆਂ ਚੰਗੀਆਂ ਚੀਜ਼ਾਂ ਲਿਖੀਆਂ ਨੇ, ਜਿਹੜੀਆਂ ਅੱਜ ਇੱਕ ਕਹਾਣੀ ਨੁਮਾ ਰੂਪ ਦੇ ਕੇ ਮੈਂ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੁਹੱਬਤ ਕਰੋ, ਸਮਾਜ ਨਾਲ ਕਰੋ, ਲੋਕਾਂ ਨਾਲ ਕਰੋ, ਪਰ ਉਹ ਮੁਹੱਬਤ ਨਾ ਕਰੋ ਜਿਹੜੀ ਕਿਸੇ ਦਾ ਦਿਲ ਦੁਖਾਵੇ। ਇਹਦਾ ਨਾਂ ਸੀ ਧੋਖੇਬਾਜ਼ਾ, ਅੱਜ ਤੋਂ ਮੈਨੂੰ ਆਪਣੀ ਸ਼ਕਲ ਨਾ ਦਿਖਾਵੀਂ।